ਰਾਜਵੀਰ ਜਵੰਦੇ ਦੇ ਐਕਸੀਡੈਂਟ ਵਾਲੇ ਮਾਮਲੇ 'ਚ ਆਇਆ ਨਵਾਂ ਮੋੜ। ਪਿੰਜੌਰ ਪੁਲਿਸ ਵੱਲੋਂ ਕੱਟੀ ਹੋਈ ਡੀਟੀਆਰ ਦੇ ਵਿੱਚ ਪੰਜਾਬੀ ਗਾਇਕ ਰਾਜਵੀਰ ਜਵੰਦੇ ਨੂੰ ਲੈ ਕੇ ਕੀਤਾ ਗਿਆ ਵੱਡਾ ਖੁਲਾਸਾ। ਕਿੱਥੋਂ ਕਿੱਥੇ ਜਾ ਰਹੇ ਸੀ ਰਾਜਵੀਰ, ਕੀ ਹੈ ਬਲੈਰੋ ਗੱਡੀ ਦਾ ਮਾਮਲਾ, ਇਸ ਨੂੰ ਲੈ ਕੇ ਵੀ ਹਰਿਆਣਾ ਪੁਲਿਸ ਦਾ ਪਹਿਲਾ ਬਿਆਨ ਆਇਆ ਸਾਹਮਣੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਦੋਸਤੋ, ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਰਾਜਵੀਰ ਜਵੰਦਾ ਆਪਣਾ ਬਾਈਕ ਲੈ ਕੇ ਹਿਮਾਚਲ ਦੇ ਵੱਲ ਆਪਣੇ ਦੋਸਤਾਂ ਦੇ ਨਾਲ ਰਾਈਡ ਦੇ ਲਈ ਗਿਆ ਸੀ, ਘੁੰਮਣ ਫਿਰਨ ਦੇ ਲਈ ਗਿਆ ਸੀ, ਜਿਸ ਦੇ ਨਾਲ ਉੱਥੇ ਇੱਕ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਕਾਫੀ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ। ਉਸੇ ਮਾਮਲੇ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਸੀ ਕਿ ਉਹਨਾਂ ਦਾ ਐਕਸੀਡੈਂਟ ਇੱਕ ਬਲੈਰੋ ਗੱਡੀ ਦੇ ਨਾਲ ਹੋਇਆ ਅਤੇ ਕੋਈ ਕਹਿ ਰਿਹਾ ਸੀ ਢੱਠਿਆਂ ਦੇ ਵਿੱਚ ਵੱਜਣ ਦੇ ਕਾਰਨ। ਤੇ ਉੱਥੇ ਹੀ ਪਿੰਜੌਰ ਪੁਲਿਸ ਦਾ ਕਹਿਣਾ ਹੈ ਕਿ ਰਾਜਵੀਰ ਜਵੰਦੇ ਦੇ ਨਾਲ ਪੰਜ ਦੋਸਤ ਸੀ, ਜਿਹੜੇ ਕਿ ਅਲੱਗ-ਅਲੱਗ ਮੋਟਰਸਾਈਕਲਾਂ ਤੇ ਰਾਈਡ ਕਰਨ ਦੇ ਲਈ ਨਿਕਲੇ ਸੀ। ਤਿੰਨ ਦੋਸਤ ਅੱਗੇ ਸੀ ਅਤੇ ਦੋ ਦੋਸਤ ਪਿੱਛੇ ਸੀ ਤੇ ਜਿਨ੍ਹਾਂ ਦੇ ਵਿਚਕਾਰ ਰਾਜਵੀਰ ਜਵੰਦਾ ਸੀ। ਉਹਨਾਂ ਦਾ ਕਹਿਣਾ ਹੈ ਕਿ ਦੋ ਸਾਂਢ ਆਪਸ ਦੇ ਵਿੱਚ ਲੜ ਰਹੇ ਸੀ ਤੇ ਅਚਾਨਕ ਉਹ ਲੜਦੇ ਲੜਦੇ ਰੋਡ ਤੇ ਆ ਗਏ। ਉਹਨਾਂ ਦਾ ਇਹ ਵੀ ਕਹਿਣਾ ਕਿ ਰਾਜਵੀਰ ਜਵੰਦਾ ਆਪਣੀ ਬਾਈਕ ਨੂੰ ਕੰਟਰੋਲ ਨਾ ਕਰ ਸਕਿਆ, ਜਿਸ ਦੇ ਕਾਰਨ ਸਿੱਧੀ ਟੱਕਰ ਰਾਜਵੀਰ ਜਵੰਦੇ ਦੇ ਮੋਟਰਸਾਈਕਲ ਦੀ ਢੱਠਿਆਂ ਦੇ ਨਾਲ ਹੋ ਗਈ ਸੀ। ਅਤੇ ਇਹ ਵੀ ਦੱਸਿਆ ਜਾ ਰਿਹਾ ਕਿ ਉੱਥੋਂ ਦੇ ਹਸਪਤਾਲ ਦੇ ਡਾਕਟਰਾਂ ਨੇ ਉਹਨਾਂ ਦਾ ਟਰੀਟਮੈਂਟ ਕੀਤਾ ਹੈ ਜਾਂ ਨਹੀਂ ਕੀਤਾ, ਇਹ ਵੀ ਦੱਸਿਆ ਜਾ ਰਿਹਾ ਹੈ। ਤੇ ਜਦੋਂ ਵੀ ਕਿਸੇ ਚੀਜ਼ ਦਾ ਕਿਸੇ ਚੀਜ਼ ਦੇ ਨਾਲ ਐਕਸੀਡੈਂਟ ਹੁੰਦਾ ਹੈ ਤਾਂ ਪੁਲਿਸ ਉਸ ਬਾਈਕ ਨੂੰ, ਉਸ ਵਾਹੀਕਲ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ। ਜਦੋਂ ਪੁਲਿਸ ਵਾਲੇ ਨੂੰ ਇਹ ਪੁੱਛਿਆ ਗਿਆ ਕਿ ਰਾਜਵੀਰ ਜਵੰਦੇ ਦਾ ਹੁਣ ਬਾਈਕ ਕਿੱਥੇ ਹੈ, ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਦੋਸਤ ਕਹਿ ਰਹੇ ਸੀ ਕਿ ਉਹਨਾਂ ਨੇ ਦੋ ਦਿਨ ਪਹਿਲਾਂ ਹੀ ਇਹ ਬਾਈਕ ਖਰੀਦਿਆ, ਜਿਸ ਤੇ ਹਲੇ ਤੱਕ ਨੰਬਰ ਵੀ ਨਹੀਂ ਲੱਗਿਆ ਸੀ ਤੇ ਉਸੇ ਦਿਨ ਹੀ ਜਿਹੜੇ ਕੰਪਨੀ ਵਾਲੇ ਸੀ ਉਸ ਬਾਈਕ ਨੂੰ ਉੱਥੋਂ ਲੈ ਜਾਂਦੇ ਨੇ।
ਕਿ ਬੱਦੀ ਖੇਤਰ ਦੇ ਵਿੱਚ, ਏਰੀਏ ਦੇ ਵਿੱਚ ਰਾਜਵੀਰ ਜਵੰਦਾ ਦਾ ਐਕਸੀਡੈਂਟ ਨਹੀਂ ਹੋਇਆ, ਸਗੋਂ ਉਹਨਾਂ ਦੀ ਬਾਈਕ ਦਾ ਜਿਹੜਾ ਐਕਸੀਡੈਂਟ ਹੈ ਉਹ ਹਿਮਾਚਲ ਦੇ ਬੱਦੀ ਦੀ ਥਾਂ ਤੇ ਜਿਹੜਾ ਹਰਿਆਣੇ ਦਾ ਪੰਜੋਰ ਹੈ ਇਲਾਕਾ ਜਿਹੜਾ ਹੈ ਕਿ ਉਸ ਦੇ ਵਿੱਚ ਹੋਇਆ ਸੀ। ਜਾਂਚ ਦੇ ਦੌਰਾਨ ਇਹ ਵੀ ਪਤਾ ਲੱਗਿਆ ਹੈ ਕਿ ਹਾਦਸੇ ਤੋਂ ਬਾਅਦ ਰਾਜਵੀਰ ਜਵੰਦੇ ਨੂੰ ਉੱਥੇ ਹੀ ਲੋਕਲ ਕਿਸੇ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਲੈ ਕੇ ਗਏ ਸੀ। ਉਹਨਾਂ ਹਸਪੀਟਲ ਵਾਲਿਆਂ ਨੇ ਜਵੰਦੇ ਦਾ ਇਲਾਜ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਹੁਣ ਜਿਹੜੇ ਵਕੀਲ ਹਿਊਮਨ ਰਾਈਟ ਇੰਟਰਨੈਸ਼ਨਲ ਦੀ ਜਾਂਚ ਵਿੱਚ ਜਦੋਂ ਉਹਨਾਂ ਨੇ ਡੀਟੀਆਰ ਚੈੱਕ ਕੀਤੀ ਤਾਂ ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਜਦੋਂ ਰਾਜਵੀਰ ਜਵੰਦੇ ਦੇ ਸੱਟ ਲੱਗੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਸ਼ੋਰੀ ਹਸਪਤਾਲ, ਇਹ ਹਸਪਤਾਲ ਦਾ ਨਾਮ ਹੈ ਸ਼ੋਰੀ ਹਸਪਤਾਲ ਪਿੰਜੌਰ ਦੇ ਵਿੱਚ, ਜਿਹੜਾ ਕਿ ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਲਈ ਲੈ ਕੇ ਗਏ ਸੀ, ਪਰ ਉਸ ਹਸਪਤਾਲ ਨੇ ਉਹਨਾਂ ਨੂੰ ਮੁੱਢਲੀ ਸਹਾਇਤਾ ਨਹੀਂ ਦਿੱਤੀ।
ਫਿਰ ਰਾਜਵੀਰ ਜਵੰਦੇ ਨੂੰ ਉਸ ਤੋਂ ਬਾਅਦ ਉੱਥੇ ਦੇ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਗਏ। ਫਿਰ ਇੱਕ ਹੋਰ ਜਿਹੜਾ ਪੰਚਕੂਲੇ ਦਾ ਹਸਪਤਾਲ ਹੈ ਪਾਰਸ, ਉਹਨਾਂ ਦਾ ਇਸ ਡੀ ਡੀ ਆਰ ਦੇ ਵਿੱਚ ਵੀ ਨਾਮ ਸਾਹਮਣੇ ਆਇਆ ਹੈ। ਸਰਕਾਰੀ ਹਸਪੀਟਲ ਤੋਂ ਬਾਅਦ ਪਾਰਸ ਹਸਪੀਟਲ ਦੇ ਵਿੱਚ ਫਿਰ ਉਹਨਾਂ ਨੂੰ ਲੈ ਕੇ ਗਏ। ਫਿਰ ਉਸ ਤੋਂ ਬਾਅਦ ਜਿਹੜਾ ਮੋਹਾਲੀ ਦੇ ਵਿੱਚ ਫੋਰਟਿਸ ਹਸਪਤਾਲ ਹੈ, ਫਿਰ ਲਾਸਟ ਦੇ ਵਿੱਚ ਉਹਨਾਂ ਨੂੰ ਉੱਥੇ ਲਿਜਾਇਆ ਗਿਆ। ਲਾਪਰਵਾਹੀ ਜਿਹੜੀ ਬਰਤਨ ਦੇ ਦੋਸ਼ ਲੱਗੇ ਨੇ, ਜਿਸ ਦੀ ਵਜ੍ਹਾ ਕਰਕੇ ਇਹ ਕਿਹਾ ਜਾ ਰਿਹਾ ਕਿ ਇਹਨਾਂ ਜੇਕਰ ਉਹਨਾਂ ਨੂੰ ਮੁੱਢਲੀ ਸਹਾਇਤਾ ਮਿਲਦੀ, ਜੇਕਰ ਉਹਨਾਂ ਦੇ ਨੈਕ ਬੋਨ ਜੇਕਰ ਉਹਨਾਂ ਨੂੰ ਲਗਾ ਦਿੱਤੀ ਜਾਂਦੀ, ਇੰਨਾ ਜ਼ਿਆਦਾ ਜਿਹੜਾ ਨਰਵਸ ਸਿਸਟਮ ਹੈ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਡੈਮੇਜ ਹੋਇਆ, ਕਿਉਂਕਿ ਕਿੰਨਾ ਟਾਈਮ ਰਾਜਵੀਰ ਜਵੰਦੇ ਨੂੰ ਲੈ ਕੇ ਉਹ ਘੁੰਮਦੇ ਹੀ ਰਹੇ, ਕਦੇ ਇਸ ਹਸਪਤਾਲ ਕਦੇ ਉਸ ਹਸਪਤਾਲ, ਫਿਰ ਉਸ ਤੋਂ ਅਗਲੇ, ਜਿਸ ਦੀ ਵਜ੍ਹਾ ਕਰਕੇ ਇਹ ਡਾਕਟਰਾਂ ਦੀ ਲਾਪਰਵਾਹੀ ਸੀ। ਤੇ ਦੂਸਰੀ ਲਾਪਰਵਾਹੀ ਜਿਹੜਾ ਕਿ ਉਹਨਾਂ ਨੂੰ ਨਿੱਜੀ ਕਾਰ ਦੇ ਵਿੱਚ ਲਿਜਾਇਆ ਗਿਆ ਹੈ। ਘੱਟੋ ਘੱਟ ਹਸਪੀਟਲ ਵਾਲਿਆਂ ਨੂੰ ਐਂਬੂਲੈਂਸ ਇੱਕ ਜ਼ਰੂਰ ਮੁਹੱਈਆ ਕਰਵਾ ਦੇਣੀ ਚਾਹੀਦੀ ਸੀ, ਤਾਂ ਜੋ ਉਹਨਾਂ ਦਾ ਸਰੀਰ ਬਿਲਕੁਲ ਸਿੱਧਾ ਸਟੇਬਲ ਰਹੇ। ਜਿਹੜਾ ਐਂਬੂਲੈਂਸ ਦੇ ਵਿੱਚ ਲਾਈਫ ਸਪੋਰਟ ਸਿਸਟਮ ਹੁੰਦਾ ਹੈ, ਉਸ ਦੇ ਵਿੱਚ ਇੱਕ ਦੋ ਸਟਾਫ ਦੇ ਮੁਲਾਜ਼ਮ ਵੀ ਹੁੰਦੇ ਹਨ, ਜਿਹੜੇ ਕਿ ਮੁੱਢਲੀ ਸਹਾਇਤਾ ਨਾਲ ਦੀ ਨਾਲ ਦਿੰਦੇ ਰਹਿੰਦੇ ਨੇ ਜਦ ਤੱਕ ਉਹਨਾਂ ਨੂੰ ਹਸਪੀਟਲ ਦੇ ਵਿੱਚ ਲਿਜਾਇਆ ਨਾ ਜਾ ਸਕੇ। ਕਹਿਣ ਦਾ ਭਾਵ ਹੈ ਕਿ ਇੰਨੀ ਜ਼ਿਆਦਾ ਲਾਪਰਵਾਹੀ ਦਿਖਾਈ ਗਈ ਰਾਜਵੀਰ ਜਵੰਦੇ ਦੇ ਇਲਾਜ ਦੇ ਦੌਰਾਨ, ਇਸ ਦੇ ਕਰਕੇ ਜਿਹੜਾ ਇਸ ਮਾਮਲੇ ਵਿੱਚ Lawyers for Human Rights International ਵੱਲੋਂ ਸਖਤ ਰੁਖ ਜਿਹੜਾ ਹੈ ਉਹ ਅਪਣਾਉਂਦੇ ਹੋਏ ਡਾਕਟਰੀ ਲਾਪਰਵਾਹੀ ਦੇ ਮਾਮਲੇ 'ਚ ਐਡਵੋਕੇਟ ਉਹ ਜਿਹੜੇ ਨੇ ਹਿਊਮਨ ਰਾਈਟਸ ਨੇ ਹਾਈ ਕੋਰਟ ਦਾ ਜਿਹੜਾ ਕਿ ਦਰਵਾਜ਼ਾ ਖੜਕਾਉਣ ਦੀ ਗੱਲ ਕੀਤੀ ਹੈ ਕਿ ਡਾਕਟਰਾਂ ਦੀ ਜਿਹੜੀ ਹੈ ਕਿ ਲਾਪਰਵਾਹੀ ਦੇ ਕਾਰਨ ਹੀ ਕਿ ਰਾਜਵੀਰ ਜਵੰਦੇ ਦੀ ਜਿਹੜੀ ਹੈ ਕਿ ਮੌਤ ਹੋਈ ਹੈ। ਤੇ ਦੂਜੀ ਗੱਲ, ਵੱਡਾ ਖੁਲਾਸਾ ਇਹ ਸਾਹਮਣੇ ਆਇਆ ਹੈ, ਪਰ ਉਹ ਜਗ੍ਹਾ ਜਿਹੜੀ ਹੈ ਦੱਸੀ ਕੋਈ ਹੋਰ ਗਈ ਹੈ ਪਰ ਤੇ ਐਕਸੀਡੈਂਟ ਕਿਤੇ ਹੋਰ ਹੋਇਆ, ਇਹ ਵੀ ਹਜੇ ਇੱਕ ਜਾਂਚ ਦਾ ਵਿਸ਼ਾ ਹੈ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਆ ਰਹੀਆਂ ਨੇ ਜਾਂ ਫਿਰ ਦੋਸ਼ ਲੱਗ ਰਹੇ ਨੇ, ਇਲਜ਼ਾਮ ਲੱਗ ਰਹੇ ਨੇ ਕਿ ਇਹੀ ਹੈ ਕਿ ਇਸ ਦੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਪਹਿਲਾਂ ਜਿਹੜਾ ਕਿ ਇਹ ਏਰੀਆ ਬੱਦੀ ਦੱਸਿਆ ਗਿਆ ਸੀ, ਪਰ ਹੁਣ ਇਹ ਪੰਜੋਰ ਹਰਿਆਣਾ ਦੱਸਿਆ ਜਾ ਰਿਹਾ ਹੈ। ਪਰ ਇਹ ਹੋਰ ਡੂੰਘੀ ਜਾਂਚ ਦੀ ਮੰਗ ਕਰਦਾ ਹੈ। ਬੇਸ਼ੱਕ ਰਾਜਵੀਰ ਜਵੰਦੇ ਵੀਰ ਨੂੰ ਵਾਪਸ ਤਾਂ ਨਹੀਂ ਲਿਆਇਆ ਜਾ ਸਕਦਾ, ਪਰ ਜਾਂਚ ਦੇ ਦੌਰਾਨ ਘੱਟੋ ਘੱਟ ਇਹ ਤਾਂ ਪਤਾ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਨਾਲ ਹੋਇਆ ਕੀ ਸੀ। ਸੋ ਦੋਸਤੋ, ਇਹਦੇ ਨਾਲ ਇਹੀ ਲੱਗ ਰਿਹਾ ਹੈ ਕਿ ਡਾਕਟਰ ਨੇ ਹੀ ਗੰਦੀ ਚਾਲ ਖੇਡੀ ਰਾਜਵੀਰ ਜਵੰਦੇ ਦੇ ਨਾਲ, ਜਿਹੜਾ ਕਿ ਲੋਕਲ ਉਹਨਾਂ ਦਾ ਹਸਪੀਟਲ ਸੀ ਉੱਥੇ ਉਹਨਾਂ ਨੂੰ ਐਡਮਿਟ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਉਹ ਫਿਰ ਦੂਜੇ ਹਸਪੀਟਲ ਗਏ ਅਤੇ ਉਹਨਾਂ ਨੂੰ ਫਸਟ ਏਡ ਦੇਣ ਦੇ ਲਈ ਮਨਾ ਕਰ ਦਿੱਤਾ ਗਿਆ। ਤੇ ਤੀਜੀ ਗੱਲ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਰਾਜਵੀਰ ਜਵੰਦੇ ਵੀਰ ਨੂੰ ਉਹ ਪ੍ਰਾਈਵੇਟ ਗੱਡੀ, ਪਰਸਨਲ ਗੱਡੀ ਦੇ ਵਿੱਚ ਹੀ ਇੰਨੀ ਦੇਰ ਘੁਮਾਉਂਦੇ ਰਹੇ। ਜੇਕਰ ਕੋਈ ਹਸਪੀਟਲ ਉਹਨਾਂ ਦੀ ਐਂਬੂਲੈਂਸ ਦੇ ਲਈ ਵਿਵਸਥਾ ਕਰ ਦਿੰਦਾ ਤਾਂ ਸ਼ਾਇਦ ਉਹ ਲਾਈਫ ਸਪੋਰਟ ਤੇ ਉਹਨਾਂ ਦੇ ਨਾਲ ਦੋ ਡਾਕਟਰ ਹੁੰਦੇ ਤਾਂ ਉਹ ਉਹਨਾਂ ਦੀ ਜਾਨ ਬਚ ਸਕਦੀ ਸੀ। ਅਸੀਂ ਰਾਜਵੀਰ ਜਵੰਦੇ ਵੀਰ ਨੂੰ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਹਾਂ ਦਾ ਹੰਬਲਾ ਤਾਂ ਮਾਰ ਸਕਦੇ ਹਾਂ।
ਸੋ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਡਾਕਟਰਾਂ ਤੇ ਉਹਨਾਂ ਹਸਪੀਟਲਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਕਿ ਉਹਨਾਂ ਨੂੰ ਫਸਟ ਏਡ ਦੇਣ ਤੋਂ ਮਨਾ ਕਰ ਦਿੱਤਾ ਸੀ, ਦਾਖਲ ਕਰਵਾਉਣ ਤੋਂ ਮਨਾ ਕਰ ਦਿੱਤਾ ਸੀ ਅਤੇ ਕਿਸੇ ਵੀ ਹਸਪੀਟਲ ਵਾਲਿਆਂ ਨੇ ਉਹਨਾਂ ਨੂੰ ਐਂਬੂਲੈਂਸ ਮੁਹੱਈਆ ਨਹੀਂ ਕਰਵਾਈ, ਜਦਕਿ ਉਹ ਬਹੁਤ ਹੀ ਜ਼ਿਆਦਾ ਸੀਰੀਅਸ ਸੀ। ਇਹ ਜਾਂਚ ਦਾ ਵਿਸ਼ਾ ਹੈ। ਸੋ ਉਮੀਦ ਕਰਦੇ ਹਾਂ ਕਿ ਵਕੀਲ ਸਾਹਿਬ ਜੀ ਗੌਰ ਦੇਣਗੇ ਅਤੇ ਜਲਦ ਤੋਂ ਜਲਦ ਇਹਨਾਂ ਸਾਰੀਆਂ ਗੱਲਾਂ ਦਾ ਨਿਚੋੜ ਕੱਢ ਕੇ ਸਾਹਮਣੇ ਲੈ ਕੇ ਆਉਣਗੇ ਅਤੇ ਉਹਨਾਂ ਤੇ ਕਾਰਵਾਈ ਕਰਵਾਉਣਗੇ। ਸੋ ਇਹ ਸਾਰੀਆਂ ਪੋਸਟਾਂ ਜਿਹੜੀਆਂ ਵਾਇਰਲ ਹੋ ਰਹੀਆਂ ਸੀ, ਜਿਸ ਦੇ ਬਾਰੇ ਅਸੀਂ ਗੱਲ ਕੀਤੀ ਹੈ, ਕੋਈ ਵੀ ਗੱਲ ਅਸੀਂ ਆਪਣੇ ਵੱਲੋਂ ਬਣਾ ਕੇ ਨਹੀਂ ਕੀਤੀ। ਸੋ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਇਹਨਾਂ ਡਾਕਟਰਾਂ ਤੇ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਖਬਰ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।